ਤੇਗ ਤੇਗ ਫਤਿਹ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ। ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਗੁਰੂ ਸਾਹਿਬ ਦਾ ਫਰਮਾਨ ਹੈ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ। ਅੱਜ ਲੋੜ ਹੈ ਸਾਨੂੰ ਆਪਣੇ ਅਕੀਦੇ ਦੇ ਨਾਲ ਜੁੜਨ ਦੀ, ਅੱਜ ਲੋੜ ਹੈ ਸਾਨੂੰ ਅੰਦਰਲੀ ਚਿਣਗ ਜਗਾਉਣ ਦੀ। ਅੰਤਾਂ ਤੋਂ ਫੇਰਨ ਦਾ ਯਤਨ ਕੀਤਾ ਗਿਆ ਸੀ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਦੀ ਉਮਰ ਸੱਤ ਤੇ ਨੌਂ ਸਾਲ ਦੇ ਵਿਚਕਾਰ ਸੀ। ਬੜੇ ਡਰਾਵੇ ਵੀ ਦਿੱਤੇ ਗਏ, ਬਹੁਤ ਲਾਲਚ ਵੀ ਦਿੱਤੇ ਗਏ ਕਿ ਸਿਧਾਂਤਾਂ ਤੋਂ ਮੂੰਹ ਫੇਰ ਜਾਓ, ਤੁਹਾਨੂੰ ਜੀਵਨ ਦਾਨ ਬਖਸ਼ਿਆ ਜਾਊਗਾ, ਤੁਹਾਨੂੰ ਮਹਿਲ ਮਾੜੀਆਂ ਬਖਸ਼ੀਆਂ ਜਾਣਗੀਆਂ, ਤੁਹਾਨੂੰ ਰਾਜ ਭਾਗ ਦਿੱਤੇ ਜਾਣਗੇ। ਪਰ ਜੇ ਉਹਨਾਂ ਸੂਰਮੇ ਛੋਟੇ ਛੋਟੇ ਬਾਬਿਆਂ ਦੇ ਨਸਾਂ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਖੂਨ, ਕਲਗੀਆਂ ਵਾਲੇ ਪੰਥ ਪ੍ਰਸਤ ਪੰਥ ਦੇ ਬਾਨੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਖੂਨ ਸੀ, ਉਹਨਾਂ ਨੇ ਨੀਹਾਂ ਵਿੱਚ ਚਿਣਨਾ ਪਸੰਦ ਕਰ ਲਿਆ, ਪਰ ਆਪਣੇ ਸਿਧਾਂਤਾਂ ਦੇ ਨਾਲ ਸਮਝੌਤਾ ਨਹੀਂ ਕਰਨਾ। ਸਾਡਾ ਧੁਰਾ ਗੁਰੂ ਗ੍ਰੰਥ, ਸਾਡਾ ਧੁਰਾ ਗੁਰੂ ਪੰਥ ਤੇ ਸਾਡਾ ਧੁਰਾ ਸ੍ਰੀ ਅਕਾਲ ਤਖਤ ਸਾਹਿਬ। ਦੁਨੀਆ ਦੇ ਵਿੱਚ ਜਿਹੜਾ ਵੀ ਸਿੱਖ ਆਪਣੇ ਧੁਰੇ ਦੇ ਨਾਲ ਜੁੜਿਆ ਰਹੇਗਾ, ਸ੍ਰੀ ਅਕਾਲ ਤਖਤ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਜੁੜਿਆ ਰਹੇਗਾ, ਉਹੀ ਬਚੇਗਾ। ਅੱਜ ਦੀ ਲੜਾਈ ਟੈਂਕਾਂ ਤੋਪਾਂ ਦੀ ਲੜਾਈ ਨਹੀਂ ਹੈ, ਅੱਜ ਦੀ ਲੜਾਈ ਸਿਧਾਂਤਾਂ ਦੀ ਲੜਾਈ ਹੈ। ਸਾਨੂੰ ਆਪਸੀ ਦੂਸ਼ਣਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਕੋ ਨਿਸ਼ਾਨੇ ਦੀ, ਇੱਕੋ ਹੁਕਮਨਾਮੇ ਦੀ, ਇੱਕੋ ਸਿਧਾਂਤ ਦੀ ਗੱਲ ਕਰਕੇ ਉਸੇ ਸਿਧਾਂਤ ਨੂੰ ਸਮਰਪਿਤ ਹੋਣਾ ਚਾਹੀਦਾ ਹੈ। ਨਹੀਂ ਤਾਂ ਦੁਬਿਧਾ ਵਿੱਚ ਫਸੇ ਹੋਏ ਜੋ ਆਪ ਵੀ ਪਿਸ ਜਾਵਾਂਗੇ ਤੇ ਜਵਾਬ ਨਹੀਂ ਦੇ ਪਾਵਾਂਗੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੀਆਂ ਪੀੜ੍ਹੀਆਂ ਨੂੰ ਕਿ ਅਸੀਂ ਤੁਹਾਡੀ ਬਾਂਹ ਕਿਹੜੀ ਰਾਜਨੀਤਿਕ ਪਾਰਟੀ ਨੂੰ ਫੜਾ ਕੇ ਗਏ ਸੀ। ਇਤਿਹਾਸ ਜਦੋਂ ਲਿਖਿਆ ਜਾਏਗਾ, ਸਾਧ ਸੰਗਤ ਜੀਓ, ਤੁਹਾਡਾ ਮਾਰਿਆ ਹੋਇਆ ਹਾਂ ਦਾ ਨਾਰਾ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਵਿੱਚ ਲਿਖਿਆ ਜਾਏਗਾ। ਇਹੀ ਆਸ ਤੇ ਉਮੀਦ ਕਰਦੀ ਹਾਂ ਕਿ ਅਸੀਂ ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਜੋ ਅੰਦਰ ਪੰਥਕ ਦਰਦ ਸਾਡੇ ਅੰਦਰ ਭਰਿਆ ਪਿਆ, ਉਹ ਚਿਣਗ ਨੂੰ ਜਗਾਈਏ, ਇੱਕ ਪੰਥ ਪ੍ਰਸਤ ਲੀਡਰਸ਼ਿਪ ਪੈਦਾ ਕਰੀਏ ਕਿ ਸ੍ਰੀ ਅਕਾਲ ਤਖਤ ਸਾਹਿਬ ਵੀ ਸਾਡਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਾਡੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੀ ਸਾਡਾ। ਬੜੀਆਂ ਕੁਰਬਾਨੀਆਂ ਨਾਲ ਅਸੀਂ ਲਿਆ। ਕੋਈ ਵਿਅਕਤੀ ਮਾਤਰ ਵਿੱਚ ਮਾੜਾ ਹੋ ਸਕਦਾ, ਪਰ ਸੰਸਥਾਵਾਂ ਕਦੇ ਮਾੜੀਆਂ ਨਹੀਂ ਹੁੰਦੀਆਂ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮੀਰੀ ਪੀਰੀ ਦੇ ਸਿਧਾਂਤ ਨਾਲ ਜੁੜੀਏ, ਵੱਡੀ ਛਤਰੀ ਥੱਲੇ ਇਕੱਤਰ ਹੋਈਏ।